ਅੰਮ੍ਰਿਤਸਰ ਦੇ ਵਿੱਚ ਸ਼੍ਰੋਮਣੀ ਕਮੇਟੀ ਦਫ਼ਤਰ ਦੇ ਬਾਹਰ ਈਮਾਨ ਸਿੰਘ ਮਾਨ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਧਮਾਨ ਨੇ ਚੋਣਾ ਰੋਕਣ ਦੀ ਮੰਗ ਕੀਤੀ ਹੈ ਤੇ ਕਿਹਾ ਹੈ ਕਿ ਚੋਣਾ ਗਲਤ ਟੰਗ ਦਿਨਾ ਹੋ ਰਹੀਆਂ ਨੇ। ਸਿੱਖ ਜਮੂਰੀਅਤ ਦੇ ਹੱਕਾਂ ਦੇ ਖਿਲਾਫ ਸਰਕਾਰਾਂ ਉੱਤੇ ਗੰਭੀਰ ਇਲਜ਼ਾਮ ਵੀ ਉਹਨਾਂ ਲਗਾਏ ਨੇ। ਦੱਸਦੀ ਹੈ ਕਿ ਉਹਨਾਂ ਨੇ ਚੋਣ ਪ੍ਰਕਿਰਿਆ ਤੇ ਸਵਾਲ ਖੜੇ ਕਰਦਿਆਂ ਮੰਗ ਕੀਤੀ ਹੈ ਕਿ ਚੋਣ ਤੁਰੰਤ ਰੋਕ ਦੇਣੀ ਚਾਹੀਦੀ ਕਿਉਂਕਿ ਗਲਤ ਟੰਗ ਨਾ ਹੋ ਰਹੀ ਹੈ। ਉਹਨਾਂ ਕਿਹਾ ਕਿ 2011 ਦੇ ਵਿੱਚ ਪਿਛਲੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਈਆਂ। ਉਸ ਤੋਂ ਬਾਅਦ 14 ਸਾਲ ਬੀਤ ਗਏ ਨੇ ਪਰ ਨਵੀਆਂ ਚੋਣਾਂ ਹੀ ਨਹੀਂ ਕਰ ਆਰਥਿਕ ਵੱਡਾ ਹਮਲਾ ਹੈ ਤੇ ਦੇਸ਼ ਦੇ ਲਈ ਵੀ ਵੱਡਾ ਖਤਰਾ ਹੈ। ਉਹਨਾਂ ਕਿਹਾ ਹੈ ਕਿ ਜਿਸ ਕੌਮ ਦੇ ਲਈ ਗੁਰੂਆਂ ਨੇ ਆਪਣੀ ਜਾਨ ਨਿਛਾਵਰ ਕੀਤੀ ਹੈ, ਅੱਜ ਉਸ ਨੂੰ ਗੁਲਾਮੀ ਦੇ ਵਿੱਚ ਵੀ ਧੱਕਿਆ ਜਾ ਰਿਹਾ ਹੈ। ਲੱਖਾਂ ਹੋ ਗਿਆ ਵਿੱਚ ਚੋਕ ਪ੍ਰਦਾਨ ਕੱਢਣਾ ਬੰਦ ਕਰੋ। ਬੰਦ ਕਰੋ। ਬੰਦ ਕਰਾਓ। ਬਾਹਰ ਕਰੋ ਪਹਿਲੇ। ਬਾਈਟ ਮੈਨ ਕੋਲ ਬਾਈਟ ਛੋੜ ਗਾ ਲਓ ਛੋੜ ਗਾ ਲਓ। ਸਿੱਖਾਂ ਦੀ ਜਮਹੂਰੀਅਤ ਬਹਾਰ ਕਰੋ। ਬਾਹਰ ਕਰੋ ਬਾਹਰ ਕਰੋ। ਕਰੋ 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 ਅਗਰ ਬਈਏ ਜੇ ਤੁਸੀਂ ਤਾਂ ਪਟਾਟ ਕੀਤਾ ਜਾ ਰਿਹਾ ਕੀ ਕਰਨਾ ਚਾਹਦੇ 2011 ਚ ਪਿਛਲੇ ਚੋਣ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਰੱਖੇ ਗਏ ਸੀ 14 ਸਾਲ ਹੋ ਗਏ ਜਿਹਦੇ ਵਿੱਚ ਚੋਣ 2000 16 ਚ ਫਿਰ 21 ਚ ਤੇ ਹੁਣ ਅੱਗੇ ਜਾ ਕੇ 26 ਚ ਹੋਣਾ ਚਾਹੀਦਾ ਸੀ ਪਰ ਸੈਂਟਰ ਦੀ ਸਰਕਾਰ ਨੇ ਪੰਜਾਬ ਦੀ ਸਰਕਾਰ ਨੇ ਇਹ ਚੋਣ ਹੋਣ ਨਹੀਂ ਦਿੱਤੇ ਸਿੱਖਾਂ ਦੀ ਜਮਹੂਰੀਅਤ ਉਹਨਾਂ ਨੇ ਬਿਲਕੁਲ ਰੱਦ ਕਰਤੀ ਹੈ 350 ਸਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਮਨਾ ਰਹੇ ਆ ਜਿਸ ਤਰ੍ਹਾਂ ਮਹੰਤਾਂ ਨੇ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਰੇ ਤੁਰ ਕੇ ਆਏ ਦਰਵਾਜ਼ੇ ਬੰਦ ਕਰਤੇ ਸੀ ਅੱਜ ਸੰਗਤ ਨੂੰ ਵੀ ਇਹ ਕਮੇਟੀ ਨੇ ਦਰਵਾਜ਼ੇ ਬੰਦ ਕੀਤੇ ਹੋਏ ਆ ਕਿਉਂਕਿ ਉਹਨਾਂ ਦੇ ਚੋਣ ਨਹੀਂ ਕਰਾਰੇ ਉਹਨਾਂ ਦੀ ਮਤ ਨਹੀਂ ਚੱਲਣ ਜਾ ਰਹੇ ਔਰ ਜਿਹੜਾ ਗੁਰੂ ਤੇ ਸੰਗਤ ਦਾ ਮੇਲ ਹੈ ਉਹਨੂੰ ਭੰਗ ਕਰਕੇ ਇੱਥੇ ਮਹੰਤਗਿਰੀ ਫੇਰ ਇਹਨਾਂ ਨੇ ਜ਼ਾਹਿਰ ਕਰਤੀ ਹੈਗੀ ਐ ਜਿੱਥੇ ਅ ਭਗਵਾਨ ਸਿੰਘ ਮਾਨ ਆਨੰਦਪੁਰ ਸਾਹਿਬ ਦੇ ਉੱਤੇ ਜਾ ਕੇ ਆਪਣਾ ਸੈਸ਼ਨ ਚਲਾ ਰਿਹਾ ਆਪਣਾ ਦਿਖਾ ਰਿਹਾ ਕਿ ਭਾਰਤ ਦੀ ਜਮਹੂਰੀਅਤ ਹਜੇ ਜੀਉਂਦੀ ਹੈ ਤੇ ਅਸੈਂਬਲੀ ਦਾ ਸੈਸ਼ਨ ਉੱਥੇ ਬੁਲਾ ਰਿਹਾ ਉੱਥੇ ਸਾਡੇ ਜਿਹੜੇ ਚੋਣਾਂ ਇਸ ਸਟੇਟ ਨੇ ਕੀਤੇ ਨਹੀਂ ਹੈਗੇ ਇਹਨੇ ਆਪਣੀਆਂ ਵੋਟਾਂ ਟਾਈਮ ਸਿਰ ਨਹੀਂ ਬਣਾਈਆਂ ਸੈਂਟਰ ਨੇ ਰਲਿਮਿਲੀ ਕਰਕੇ ਇਹਦਾ ਨਵਾਂ ਇਲੈਕਸ਼ਨ ਕਮਿਸ਼ਨਰ ਨਹੀਂ ਨਿਯੁਕਤ ਕੀਤਾ ਹੈਗਾ ਔਰ ਜਿਹੜੇ ਇਹਨਾਂ ਨੇ 23 24 25 ਤਿੰਨ ਸਾਲ ਦੇ ਵਿੱਚ ਆਪਣੀਆਂ ਵੋਟਾਂ ਨਹੀਂ ਤਿਆਰ ਕੀਤੀਆਂ ਕਦੀ ਪਟਵਾਰੀ ਨਹੀਂ ਸੀ ਪੂਰੇ ਕਦੀ ਘਰੇ ਜਾ ਕੇ ਵੋਟ ਨਹੀਂ ਬਣਾਉਣੀ ਸਿੱਖਾਂ ਨੂੰ ਆਪਣੇ ਗੁਰੂ ਘਰ ਤੋਂ ਵਾਂਝਾ ਕੀਤਾ ਹੋਇਆ ਅੱਜ ਜਿਹੜੇ ਬਰਦਾਰੀ ਦੇ ਵਿੱਚ ਗੁਰੂ ਸਾਹਿਬ ਦਾ ਕਤਲ ਹੋਇਆ ਉੱਥੇ ਸਿੱਖ ਸੰਗਤਾਂ ਦਾ ਕਤਲ ਹੋਇਆ ਉਹ ਪਾਰਟੀ ਜਿਨੇ ਹਜ਼ਾਰ ਆਲਮ ਸੁਮੇਤ ਸੈਣੀ ਨੂੰ ਆਪਣਾ ਨੁਮਾਇੰਦਾ ਬਣਾ ਕੇ ਉਮਰਾਨ ਨੰਗਲ ਤੇ ਸ਼ਰਮਾ ਤੋਂ ਬੰਦੇ ਮਰਵਾ ਕੇ ਸਿੱਖ ਉਹ ਅੱਜ ਫੇਰ ਲਫਾਫਿਆਂ ਚੋਂ ਪ੍ਰਧਾਨਗੀਆਂ ਕੱਢ ਰਹੀ ਐ ਜਦ ਕਿ ਸੰਗਤ ਦਾ ਹੱਕ ਐ ਤੇ ਸੰਗਤ ਦੀ ਚੋਣ ਨਾਲ ਇਹ ਨਿਯੁਕਤ ਹੋਣੇ ਚਾਹੀਦੇ ਆ ਕਿਹਦੀ ਚੋਣਾ ਕਰਨ ਨੂੰ ਅਸੀਂ ਤਿਆਰ ਵਾ ਚੋਣਾ ਕਰੋ ਤੁਹਾਡੇ ਕੋ ਮੈਂਬਰ ਆ ਤੇ ਆਪਾਂ ਜਿੱਤੇ ਹਜ਼ਰ ਕਰ ਲਓ ਹੈ ਨਹੀਂ ਕਿਹਦੇ ਵੀ ਚੋਣਾ ਕਰਾਉਣ ਨੂੰ ਤਿਆਰ ਵਾ ਤੁਹਾਨੂੰ ਚੋਣਾ ਕਰਨ ਦਾ ਸਿਸਟਮ ਨਹੀਂ ਪਤਾ ਚੋਣ ਇਲੈਕਸ਼ਨ ਕਮਿਸ਼ਨ ਕਰਾਉਂਦੀ ਐ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਮੁਖੀ ਐ ਅੱਜ ਉਹਦਾ ਕੋਈ ਮੁਖੀ ਨਹੀਂ ਹੈ ਸਰੋ ਸਾਹਿਬ ਰਿਟਾਇਰ ਹੋ ਗਏ ਔਰ ਉਹਦੀਆਂ ਵੋਟਾਂ ਬਣਦੀਆਂ ਉਹ ਵੋਟਾਂ ਹਜੇ ਕੰਪਲੀਟ ਰੋਲ ਮਸਾ ਹੋਏ ਸੀ ਤਾਂ ਉਹ ਇਲੈਕਸ਼ਨ ਕਮਿਸ਼ਨ ਦਾ ਮੁਖੀ ਖਤਮ ਹੋ ਗਿਆ ਸਰਕਾਰ ਨੇ ਜਿਹੜੀ ਆਏ ਸਾਲ ਰਿਵੀਜ਼ਨ ਕਰਦੀਆਂ ਲੋਕ ਸਭਾ ਤੇ ਵਿਧਾਨ ਸਭਾ ਦੇ ਰੋਲ ਉਹਨੇ 3 ਸਾਲ ਲਾਤੇ ਰੋਲ ਕੰਪਲੀਟ ਕਰਨ ਚੋ ਹੁਣ ਇਲੈਕਸ਼ਨ ਕਮਿਸ਼ਨਰ ਨਹੀਂ ਹੈਗਾ ਇਹ ਇਨਡੇਫੀਨਟਲੀ ਇਨ ਬੈਂਸ ਸਾਡੀ ਜਮਹੂਰੀਤ ਕਰਤੀ ਹੈ ਭਾਰਤ ਆਪਣੇ ਆਪ ਨੂੰ ਸਭ ਤੋਂ ਵੱਡਾ ਜਮਹੂਰੀਅਤ ਦੇਸ਼ ਕਹਿੰਦਾ ਪਰ ਸਿੱਖਾਂ ਦਾ ਉਹਨਾਂ ਨੇ ਖਾਤਮਾ ਕਰਤਾ ਕਹਿੰਦੇ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ ਪਰ ਜਿਹੜੀ ਕੌਮ ਉਹਨਾਂ ਨੇ ਸਥਾਪਿਤ ਕੀਤੀ ਹੈ ਉਹਦੀ ਜਮਹੂਰੀਤ ਭੰਗ ਕਰਕੇ ਉਹਦਾ ਹਰੇਕ ਟੀਚਾ ਖਤਮ ਕਰ ਰਹੇ ਆਂ ਮਾਨਸਾ ਜਿਵੇਂ ਹੋ ਜਾਂਦਾ ਜੀ ਮੇਰੇ ਜੀ ਹਰ ਚੋਣ ਜਲਾਸ ਹੁੰਦਾ ਤੁਹਾਡੇ ਲੋਕ ਪ੍ਰੋਟੈਸਟ ਕੀਤਾ ਜਾਂਦਾ ਪਰ ਅਜੇ ਤੱਕ ਕੋਈ ਸੁਲਵਾਈ ਕਿਉਂ ਨਹੀਂ ਹੋ ਰਹੀ ਕਿਉਂਕਿ ਅਸੀਂ ਗੁਲਾਮ ਐ ਇਸ ਦੇਸ਼ ਦੇ ਵਿੱਚ ਜਿਹਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਦਿੱਤੀ ਜਿੰਨਾਂ ਦੇ ਹੱਕਾਂ ਵਾਸਤੇ ਉਹ ਕੌਮ ਨੂੰ ਇਹ ਦੇਸ਼ ਗੁਲਾਮ ਕਰਕੇ ਰੱਖ ਰਹੀ ਐ ਇਸ ਦੇਸ਼ ਦੇ ਵਿੱਚ 25000 ਕੇਸ ਜਿਹੜੇ ਸ਼ਮਸ਼ਾਨ ਘਾਟਾਂ 'ਚ ਜਿੱਥੇ ਜਸਵੰਤ ਸਿੰਘ ਖਾਲਰਾਂ ਨੇ ਦੱਸਿਆ ਆ ਹੁਣ ਇਨ੍ਹਾਂ ਦਿਨਾਂ 'ਚ ਦਿੱਲੀ 'ਚ ਸਿੱਖਾਂ ਦਾ ਕਤਲਿਆਂ ਘੱਲੂਕਾਰਾ ਹੋਇਆ ਹੌਂਦ ਚਿੱਲਣ ਪੂਰਾ ਪਿੰਡ ਹਰਿਆਣੇ ਦੇ ਵਿੱਚ ਸਿੱਖਾਂ ਦਾ ਖਤਮ ਕਰਤਾ ਚਿੱਟੀ ਸਿੰਘ ਪੁਰੇ ਚ ਬਿਲ ਕਲਿੰਪਨ ਕਹਿੰਦਾ ਹੈ Hindu militants ਨੇ ਸਿੱਖ ਮਾਰੇ ਅੱਜ ਸਿੱਖਾਂ ਨੂੰ ਔਰੇ ਕਤਲ ਕਰਕੇ ਸਾਡੇ ਧਰਮ ਨੂੰ ਧਾਰਾ 25 ਦੇ ਵਿੱਚ Hindu ਧਰਮ ਆਖ ਕੇ ਜਦਕੇ ਗੁਰੂ ਗ੍ਰੰਥ ਸਾਹਿਬ ਇੱਥੇ ਸ਼ੋਭੇ ਥਾਨ ਉਸ ਦੇ ਅੰਗ 1136 ਦੇ ਇੱਤੇ ਸਪਸ਼ਟ ਲਿਖਿਆ ਨਾ ਹਮ Hindu ਨਾ ਮੁਸਲਮਾਨ ਇਹ ਸਾਡੀਆਂ ਨਿਸ਼ਾਨੀਆਂ ਮਿਟਾ ਕੇ ਸਾਡੇ ਧਰਮ ਨੂੰ ਤਬਦੀਲ ਕਰਕੇ ਸਾਡੀ ਜਮਹੂਰੀਅਤ ਖਤਮ ਕਰਕੇ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਆਂ ਔਰ ਇਹ ਇੱਕ ਰਾਹ ਹੈ ਕਿ ਇਹਨਾਂ ਦੀ ਜਮਹੂਰੀਅਤ ਖਤਮ ਕਰ ਦੋ ਹਰ ਮੈਂਬਰ ਹਰ ਤਕੱਤਰ ਇਹ ਕਹਿ ਰਿਹਾ ਕਿ ਆਪਾਂ ਇੱਕ ਸਟੇਜ ਤੇ ਮੈਂਬਰ ਜਿਹੜੇ ਦੇ ਦਨ 16 ਤੋਂ ਬਾਅਦ 16 ਦਾ ਨੂੰ ਟਰਮ ਬੁਗੀ ਸੌਰੀ ਜਿਹੜੇ ਜਿਹੜੇ ਇੱਕ ਇਹਦੀ ਗੱਲ ਹੈ ਉਹਦੇ ਲਈ ਸਿੰਘ ਸਭਾ ਲਹਿਰ ਨੇ ਬਹੁਤ ਵੱਡੀ ਸੋਚ ਰੱਖੀ ਸੀ ਕਿ ਐਸਜੀਪੀਸੀ ਦੇ ਵਿੱਚ ਆਪਾਂ ਚੋਣ ਕਰਾਵਾਂਗੇ ਜਿਹੜੀ ਢੇੜਾ ਉੱਥੇ ਮੂਰੀ ਆਉਂਦੀ ਹੈ ਉਹ ਪੰਥ ਦੇ ਅ ਨਮਾਇੰਦਗੀ ਕਰੂਗੀ ਪਰ ਜਦ ਸਰਕਾਰ ਇਹ ਚੋਣ ਕਰਾਉਂਦੀ ਨਹੀਂ ਹੈ ਐਸਜੀਪੀਸੀ ਮੰਗ ਨਹੀਂ ਰੱਖ ਰਹੀ ਹੈਗੀ ਜਿਵੇਂ ਜਥੇਦਾਰ ਸਾਹਿਬ ਨੇ ਕਿਹਾ ਉਹ ਆਪਣੇ ਸਤੀਫੇ ਦੇ ਕੇ ਇਹ ਹਾਊਸ ਨੂੰ ਖਤਮ ਕਰਕੇ ਨਵੇਂ ਚੋਣ ਮੰਗਣ ਤਾਂ ਇੱਕ ਇਸ ਸੰਗਤ ਨੇ ਸਾਨੂੰ ਬਖਸ਼ਨੇ ਹੈਗੇ ਆ ਵਿਚਾਰਾਂ ਦੇ ਵਿੱਚ ਬਹੁਤ ਸਾਡੇ ਆਪਸ 'ਚ ਫਰਕ ਹੈਗਾ ਔਰ ਇਹ ਸੰਗਤ ਫੈਸਲਾ ਕਰਕੇ ਦੇਊਗੀ ਕਿ ਕਿਹਦੇ ਕਿਨੂੰ ਉਹਨਾਂ ਨੇ ਆਪਣੀ ਮੋਰ ਦੇਣੀ ਹੈ ਕਿਨੂੰ ਉਹਨਾਂ ਨੇ ਤੋੜਨਾ ਹੈਗਾ ਠੀਕ ਥੈਂਕ ਯੂ